ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਈਨੇ ਖੇੜੇ ਦੀਆਂ ਢਾਣੀਆਂ ਦੇ ਵਿੱਚੋਂ ਕਵਰ ਕਰ ਰਹੇ ਹਾਂ ਦੋਸਤੋ, ਬਾਈ ਨਿਰਮਲ ਸਿੰਘ ਦੇ ਘਰੋਂ। ਵਪਾਰ ਦਾ ਕੰਮ ਆ ਦੋਸਤੋ ਬਾਈ ਦਾ, ਤੇ ਰੂਟੀਨ ਦੇ ਵਿੱਚ ਹੀ ਦੋਸਤੋ ਬਾਈ ਕੋਲੇ ਕਾਫੀ ਪਸ਼ੂ ਹੁੰਦੇ ਆ। ਅੱਜ ਦੋਸਤੋ ਚਾਰ ਗਾਵਾਂ ਤਾਜ਼ੀਆਂ ਸੂਈਆਂ ਤੇ ਦੋ ਮੱਝਾਂ ਦੋਸਤੋ ਬਾਈ ਕੋਲੇ ਤੋਕੜਾਂ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਦੇ ਬੇਟੇ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ ਜੀ?
ਬਸ ਜੀ ਵਧੀਆ, ਠੀਕ ਠਾਕ ਜੀ ਵੀਰੇ।
ਠੀਕ ਆ। ਨਾਂ ਦੱਸਿਓ ਬਾਈ।
ਮੇਰਾ ਨਾਮ ਗੁਰਪਾਲ ਸਿੰਘ ਗੋਰਾ ਕਹਿੰਦੇ ਆ ਜੀ, ਤੇ ਡੈਡੀ ਦਾ ਨਾਮ ਨਿਰਮਲ ਸਿੰਘ ਹੈ ਜੀ।
ਠੀਕ ਹੈ। ਨਿਰਮਲ ਸਿੰਘ।
ਹਾਂਜੀ, ਉਹਨਾਂ ਦਾ ਵਪਾਰ ਦਾ ਕੰਮ।
ਤੇ ਵਪਾਰ ਦਾ ਕੰਮ ਅੰਕਲ ਹੀ ਕਰਦੇ ਜਾ?
ਹਾਂਜੀ, ਉਹੀ ਕਰਦੇ ਆ ਜੀ।
ਠੀਕ ਆ।
ਬਾਕੀ ਮੇਰਾ ਦੁੱਧ ਦਾ ਕੰਮ ਆ ਜੀ।
ਠੀਕ ਆ। ਲਓ ਬਈ, ਵੀਰੇ ਦਾ ਕੰਮ ਦੁੱਧ ਦਾ ਤੇ ਅੰਕਲ ਵਪਾਰ ਦਾ ਕੰਮ ਕਰਦੇ ਆ।
ਹਾਂਜੀ,
ਤੇ ਅੱਜ ਵੀਰੇ ਕਿੰਨੇ ਨਗ ਆਪਣੇ ਕੋਲੇ ਵਿਕਾਊ?
ਆਪਣੇ ਕੋਲ ਵੀਰੇ ਚਾਰ ਗਾਵਾਂ ਨੇ ਤੇ ਦੋ ਤੋਕੜ ਮੱਝਾਂ ਨੇ।
ਠੀਕ ਹੈ। ਠੀਕ ਆ, ਛੇ ਨਗ ਹੋ ਗਏ।
ਹਾਂਜੀ, ਛੇ ਨਾਗ ਹੈ।
ਠੀਕ ਆ ਬਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਇੱਧਰ।
ਹਾਂਜੀ ਵੀਰੇ।
ਤੇ ਇਹ ਵੈੜ ਦੋਸਤ ਲਾਲ ਜਿਹੜੀ, ਕਿੰਨੇ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
ਵੀਰੇ ਅੱਜ ਪੰਜਵਾਂ ਦਿਨ ਹੋ ਗਿਆ ਇਹਨੂੰ।
ਪੰਜਵਾਂ ਦਿਨ ਹੋ ਗਿਆ।
ਹਾਂਜੀ,
ਠੀਕ ਆ। ਤੇ ਬੱਚਾ ਬਾਈ?
ਵੱਛੀ ਹੈ ਇਹਦੇ ਪਿੱਛੇ ਜੀ।
ਤੇ ਬੌਲਾ ਕਿੰਨਾ ਬਈ ਇਸ ਵਕਤ?
ਬਾਰਾਂ ਕਿੱਲੋ ਹੈ ਜੀ।
ਬਾਰਾਂ ਕਿਲੋ ਚਵਾ ਦਿਆਂਗੇ ਜਿਹੜਾ।
ਬਾਰਾਂ ਕਿੱਲੋ ਪੂਰਾ ਦੁੱਧ। ਹਾਂਜੀ, ਚਵਾ ਦਾਂਗੇ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ ਜਦੋਂ।
ਠੀਕ। ਲਓ ਬਈ, ਕ੍ਰੋਸ ਅੰਗ ਦੇ ਵਿੱਚ ਵੈੜ ਆ, ਮੀਡੀਅਮ ਜਿਹਾ ਕੱਦ ਆ, ਜੇ ਕਹ ਦਈਏ ਬਾਹਲੀ ਉੱਚੀ ਲੰਮੀ ਨਹੀਂ, ਮੀਡੀਅਮ ਜਿਹਾ। ਥਣ ਹਵਾਨਾ ਦੋਸਤੋ ਬਹੁਤ ਸਾਫ ਸੁਥਰਾ ਵੇਖ ਸਕਦੇ ਆ। ਚੰਗੀ ਫੇਸ ਬਿਊਟੀ ਹੈ ਦੋਸਤੋ, ਕ੍ਰੋਸ ਅੰਗ। ਹਵਾਨਾ ਦੋਸਤੋ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ ਹੈ, ਫੈਕਸ ਜਿਹਾ ਹਵਾਨਾ। ਸ਼ਾਮ ਦੇ ਦੋਸਤੋ ਸਾਢੇ ਚਾਰ ਦਾ ਟਾਈਮ ਆ ਜੇ ਗੱਲ ਕਰੀਏ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ, ਕਿਉਂਕਿ ਛੇ ਵਜੇ ਤਾਈਂ ਚਵਾਈ ਬਾਈ ਫਰੀ ਕਰਦੇ ਆ। ਵੇਖ ਸਕਦੇ ਵੱਛੀ ਮਗਰਾ ਦੋਸਤੋ, ਚਾਰ ਦਿਨ ਹੋ ਗਏ ਸੂਈ ਨੂੰ, ਬਾਰਾਂ ਕਿਲੋ ਦੁੱਧ ਇਸ ਵਕਤ ਤਿਆਰ ਆ, ਜਿਹੜਾ ਤੁਸੀਂ ਚੋ ਕੇ ਲਿਜਾ ਸਕਦੇ ਆ। ਦੋ ਟਾਈਮ ਚੋਲੋ, ਤਿੰਨ ਟਾਈਮ ਚੋ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਆ, ਕਿਉਂਕਿ ਅੱਗੇ ਤੋਂ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਤੇ ਮੁੱਲ ਇਹਦਾ ਬਾਈ ਤੋਂ ਪੁੱਛ ਦਿੰਦੇ ਆ। ਤੇ ਵੀਰੇ ਇਹਦਾ ਮੁੱਲ ਕੀ ਕਰ ਦਿਆਂਗੇ?
ਇਹਦਾ ਪੰਤਾਲੀ ਹਜ਼ਾਰ ਏ।
ਇਹਦਾ ਪੰਤਾਲੀ ਹਜ਼ਾਰ, ਕੋਈ ਥੋੜਾ ਬਹੁਤਾ ਮਾਨਤਾਨ।
ਹਾਂਜੀ ਹਾਂਜੀ, ਮਾਨਤਾਨ ਕਰਦਾ।
ਲਓ ਬਈ, ਪੰਤਾਲੀ ਹਜ਼ਾਰ ਰੁਪਈਆ ਮੁੱਲ ਆ, ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਇਸ ਤੋਂ ਅੱਗੇ ਦੋ ਨੰਬਰ ਵਹਿੜ ਆ ਦੋਸਤੋ, ਆਇਰ ਸ਼ਹਿਰ ਜਰਸੀ ਕ੍ਰਾਸ। ਬਈ ਇਹਦੀ ਡਿਟੇਲ ਦੇ ਦਿਓ ਪਹਿਲਾਂ, ਫਿਰ ਖੋਲ ਲੈਨੇ ਆ।
ਹਾਂਜੀ ਬਾਈ, ਇਹਨੂੰ ਅੱਠ।
ਹਾਂਜੀ ਬਈ, ਇਹਦੀ ਕੀ ਡਿਟੇਲ ਆ?
ਇਹਦੀ ਵੀਰੇ ਚੌਦਾਂ ਕਿੱਲੋ ਦੁੱਧ ਆ, ਨੌਵਾਂ ਦਿਨ ਹੋ ਗਿਆ ਇਹਨੂੰ ਸੂਈ ਨੂੰ ਜੀ।
ਨੌ ਦਿਨ ਹੋ ਗਏ ਸੂਈ ਨੂੰ, ਚੌਦਾਂ ਕਿਲੋ ਦੁੱਧ ਆ ਇਸ ਵਕਤ।
ਹਾਂਜੀ ਹਾਂਜੀ,
ਠੀਕ ਆ। ਕਿੰਨਵਾਂ ਸੂਆ ਸੂਈ ਆ ਬਈ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ ਆ। ਚਵਾਈ ਦੀ ਸਾਫ ਸੁਥਰੀ ਆ ਬਈ?
ਬਹੁਤ ਵਧੀਆ ਜੀ।
ਠੀਕ ਆ। ਬੱਚਾ ਕੀ ਆ ਬਈ ਮਗਰ?
ਬੱਚਾ ਜੀ ਮਗਰ।
ਮਗਰ ਬੱਚਾ।
ਹਾਂਜੀ
ਲਓ ਬਈ, ਮੂੰਹ ਮੱਥਾ ਤੁਹਾਨੂੰ ਵਿਖਾ ਦਿੰਨੇ ਆ, ਕ੍ਰਾਸ ਅੰਗ ਆਇਰ ਸ਼ਹਿਰ ਤੇ ਥਣ ਹਵਾਨਾ ਦੋਸਤੋ ਤੁਹਾਨੂੰ ਫੇਰ ਵਿਖਾਵੇਂ ਆ। ਤੇ ਤੋੜ ਕੇ ਪਹਿਲਾਂ ਹਵਾਨੇ ਦੀ ਜਿਹੜੀ ਜੱਜਮੈਂਟ ਆ ਤੁਹਾਨੂੰ ਕਰਵਾ ਦਈਏ। ਬਹੁਤ ਸੋਹਣਾ ਦੋਸਤੋ ਫੈਕਸੀ ਹਵਾਨਾ, ਤੇ ਥਣ ਵੀ ਦੋਸਤੋ ਕਰਮ ਵਾਲੀ ਨੂੰ ਸੋਹਣਾ ਲੱਗਿਆ, ਪੂਰਾ ਮੋਟਾ ਥਣ, ਮੁੱਠੀ ਚਵਾਈ ਵਾਲਾ।
ਦੇਖ ਸਕਦੇ ਆ, ਬਹੁਤ ਦੋਸਤੋ ਡਿਮਾਂਡ ਰਹਿੰਦੀ ਹੈ ਇਸ ਰੰਗ ਦੀ। ਐਰ ਸ਼ਹਿਰ ਜਰਸੀ ਕ੍ਰਾਸ ਬਹੁਤ ਵੀਰ ਦੋਸਤੋ ਪਸੰਦ ਕਰਦੇ ਇਸ ਰੰਗ ਨੂੰ। ਤੇ ਹਵਾਨਾ ਵੀ ਦੋਸਤੋ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ ਹੋਇਆ, ਗੁਲਾਬੀ ਰੰਗ ਦਾ ਵੇਖ ਸਕਦੇ ਆ। ਥਣਾਂ ਦਾ ਗੈਪ ਸਾਈਜ਼ ਦੋਸਤੋ ਸੋਹਣਾ, ਮੁੱਠੀ ਚਵਾਈ ਵਾਲਾ ਥਣ। ਤੇ ਮਿਲਕ ਵੇਨ ਦੀ ਨਿਗਾਹ ਮਾਰ ਲਓ, ਚੰਗੀ ਮਿਲਕ ਵੇਨ ਆ। ਹਵਾਨੇ ਦੇ ਉੱਤੇ ਨਾੜਾਂ ਵੇਖੋਗੇ ਨਾ, ਬਹੁਤ ਸੋਹਣੀਆਂ ਨਾੜਾਂ ਦੋਸਤੋ।
ਬਾਕੀ ਵੀਰੇ ਮੇਰਾ ਦੁੱਧ ਦਾ ਕੰਮ ਆ, ਇਹਦੀ ਚਾਰ ਅੱਠ ਚਾਰ ਸੱਤ ਫੈਟ ਆ ਇਹਦੀ।
ਠੀਕ ਠੀਕ ਆ।
ਹਾਂਜੀ, ਫੈਟ ਵੀ ਬਹੁਤ ਵਧੀਆ ਇਹਦੀ।
ਲਓ ਬਈ, ਚਾਰ ਅੱਠ ਚਾਰ ਸੱਤ ਫੈਂਟ ਆਉਂਦੀ ਹੈ ਬਾਈਆਂ ਦਾ, ਮੇਰਾ ਦੁੱਧ ਦਾ ਕੰਮ ਆ। ਵੇਖ ਸਕਦੇ ਆ, ਬਿਲਕੁਲ ਸਾਫ ਸੁਥਰਾ ਹਵਾਨਾ ਦੋਸਤੋ, ਚਾਰੇ ਪਾਸਿਆਂ ਤੋਂ ਤੁਹਾਨੂੰ ਵਿਖਾ ਦੇਣਾ, ਦੇਖ ਸਕਦੇ। ਇਹਦਾ ਮੁੱਲ ਕੀ ਕਰ ਦਿਆਂਗੇ ਵੀਰ?
ਇਹਦਾ ਪੰਜਾਹ ਹਜ਼ਾਰ ਰੁਪਇਆ ਜੀ।
ਇਹਦਾ ਪੰਜਾਹ ਹਜ਼ਾਰ, ਇਹ ਚੋਂ ਹੀ ਮਾਨਤਾਨ ਕਰ ਦਿਆਂਗੇ।
ਹਾਂਜੀ
ਲਓ ਬਈ, ਇਹਦਾ ਮੁੱਲ ਪੰਜਾਹ ਹਜ਼ਾਰ, ਇਹ ਚੋਂ ਹੀ ਮਾਨਤਾਨ ਤੁਹਾਡਾ ਇੱਥੇ ਆਇਆਂ ਦਾ ਦੋਸਤੋ ਹੋ ਜਾਣਾ, ਜਿਹੜੇ ਵੀਰ ਦੇ ਪਸੰਦ ਹੋਵੇ। ਕਿਉਂਕਿ ਸਾਰੇ ਪਸ਼ੂ ਹੀ ਦੋਸਤੋ ਜੇ ਗੱਲ ਕਰੀਏ ਨਾ ਸੂਏ ਸਵਾਏ ਆ, ਤਸੱਲੀ ਤੁਸੀਂ ਕਰਨੀ ਹੈ ਇੱਥੇ ਆ ਕੇ, ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਇਸ ਤੋਂ ਅੱਗੇ ਦੋਸਤੋ ਤਿੰਨ ਨੰਬਰ ਗਾਂ ਦੀ ਆਪਾਂ ਜਾਣਕਾਰੀ ਲੈਂਦੇ ਆ ਵੀਰ ਤੋਂ, ਇਹਦੀ ਜਾਣਕਾਰੀ ਦੇ ਦਿਓ ਬਈ।
ਵੀਰੇ, ਇਹ ਤੀਜਾ ਸੂਆ ਸੂਈ ਆ ਤੇ ਇਹਨੂੰ ਸੂਈ ਨੂੰ ਹਫਤਾ ਇਹਨੂੰ ਹੋ ਗਿਆ ਗਿਆ ਜੀ।
ਠੀਕ ਆ, ਇੱਕ ਹਫਤਾ ਹੋ ਗਿਆ।
ਹਾਂਜੀ, ਦਸ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ।
ਠੀਕ ਠੀਕ ਆ, ਦਸ ਦਿਨ ਦੇ ਲਗਭਗ।
ਹਾਂਜੀ,
ਤੇ ਬੱਚਾ ਬਈ ਇਹਦੇ ਮਗਰ?
ਬੱਚੇ ਹੀ ਇਹਦੇ ਮਗਰ ਆ ਜੀ।
ਬੱਚਾ ਹੀ ਇਹਦੇ ਮਗਰ।
ਹਾਂਜੀ, ਚੌਵੀ ਕਿਲੋ ਜੀ।
ਤੇ ਦੁੱਧ ਬਈ ਇਸ ਵਕਤ ਕਿੰਨਾ? ਤੇ ਚੌਵੀ ਕਿਲੋ।
ਹਾਂਜੀ,
ਠੀਕ ਆ। ਲਓ ਬਈ, ਪੂਰੀ ਵੱਡੀ ਵਹਿੜ ਆ ਜੇ ਗੱਲ ਕਰੀਏ ਨਾ, ਪਹਿਲਾਂ ਤੁਹਾਨੂੰ ਤੋੜ ਕੇ ਵਿਖਾਉਣੇ ਆ। ਤੇ ਤੀਜਾ ਸੂਆ ਸੂਈ ਆ, ਚੌਵੀ ਕਿਲੋ ਦੁੱਧ ਤਿਆਰ ਆ, ਦਸ ਦਿਨ ਹੋ ਗਏ ਬਾਈਆਂ ਦਾ ਸੂਈ ਨੂੰ। ਹਵਾਨਾ ਦੋਸਤੋ ਇਹਦਾ ਵੀ ਸੋਹਣਾ ਵੇਖ ਸਕਦੇ ਆ, ਪੂਰਾ ਉੱਪਰ ਤੋਂ ਲੈ ਕੇ ਥੱਲੇ ਤਾਈਂ ਪੂਰਾ ਚੌੜਾ ਹਵਾਨਾ ਦੋਸਤੋ। ਦੋ ਘੰਟਿਆਂ ਦਾ ਹੀ ਚਵਾਈ ਹੋਣੀ ਆ, ਕਿਉਂਕਿ ਚਾਰ ਸਾਢੇ ਚਾਰ ਦਾ ਵੇਲਾ। ਥਣ ਵੀ ਦੋਸਤੋ ਸੋਹਣਾ ਲੱਗਿਆ, ਕੱਦ ਕਾਠ ਦੋਸਤੋ ਪੂਰਾ ਵੱਡਾ ਵੇਖ ਸਕਦੇ ਆ, ਬਾਈ ਦੇ ਮੋਢੇ ਤਾਈਂ ਆਉਂਦੀ ਹੈ ਦੋਸਤੋ। ਬਾਕੀ ਚੰਗੀ ਫੇਸ ਬਿਊਟੀ ਆ ਦੋਸਤੋ, ਵੇਖ ਸਕਦੇ ਆ ਨਾੜਾ ਹਵਾਨੇ ਦੇ ਉੱਤੇ। ਦੋਵੇਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਕਰਾ ਦਿੰਦੇ ਆ, ਦੇਖ ਸਕਦੇ ਆ। ਪਰਲਾ ਪਾਸਾ ਬਈ ਥੋੜਾ ਜਿਹਾ ਭਾਰਾ ਜਿਹਾ ਵਿਖਾਉਂਦੀ ਹੈ, ਭਾਲੀ ਆ ਕਿ
ਪਾ ਲਈ ਆ ਵੀਰੇ, ਦੁੱਧ ਇੱਕੋ ਜਿਹਾ ਹੀ ਆ।
ਦੁੱਧ ਇੱਕੋ ਜਿਹੀ?
ਹਾਂ, ਦੋਵੇਂ ਥਣਾਂ ਨਾਲ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਚੋ ਕੇ ਦੇਖ ਲਿਓ ਕੋਈ।
ਠੀਕ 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 ਹੈ। ਤੇ ਰੇਟ ਕੀ ਕਰ ਦਾਂਗੇ ਵੀਰੇ ਇਹਦਾ?
ਹਾਂਜੀ, ਰੇਟ ਵੀਰੇ ਇਹਦਾ ਪਚਾਸੀ ਹਜ਼ਾਰ ਰੁਪਇਆ।
ਇਹਦਾ ਪਚਾਸੀ ਹਜ਼ਾਰ।
ਹਾਂਜੀ,
ਲਓ ਵੀ, ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਹੈ, ਕਿਉਂਕਿ ਦੋਵੇਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਕਰਾ ਦਿੰਦੇ ਆ। ਉਰਲੇ ਪਾਸੇ ਦੋਸਤੋ ਭਾਲ ਜ਼ਰੂਰ ਆ ਬਾਈਆਂ ਦਾ, ਤੇ ਦੁੱਧ ਇੱਕੋ ਜਿਹਾ ਹੀ ਹੋਊਗਾ। ਜਿਹੜਾ ਵੀਰ ਇੱਥੇ ਦੋਸਤੋ ਆ ਕੇ ਸੌਦਾ ਕਰਦਾ ਨਾ, ਦੋ ਟਾਈਮ ਤਿੰਨ ਟਾਈਮ ਆਪਦੀ ਚਵਾਈ ਜ਼ਰੂਰ।
ਹਾਂ, ਜੇ ਮਰਜ਼ੀ ਚਵਾਈ ਕਰ ਸਕਦਾ ਜੀ।
ਠੀਕ ਹੈ। ਕੱਦ ਕਾਠ ਦੋਸਤੋ ਪੂਰਾ ਵੱਡਾ, ਪਚਾਸੀ ਹਜ਼ਾਰ ਰੁਪਏ ਰੇਟ ਆ। ਇਸ ਤੋਂ ਅੱਗੇ ਚਾਰ ਨੰਬਰ ਵੈੜ ਦੀ ਗੱਲ ਕਰ ਲਈਏ ਬਾਈ।
ਇਹ ਵੀਰੇ ਦੂਜਾ ਸੂਆ।
ਇਹ ਦੂਜਾ ਸੂਆ, ਇਹ ਵੀ ਸੂਈ ਵੀ ਆ।
ਹਾਂਜੀ,
ਕਿੰਨੇ ਦਿਨ ਹੋ ਗਏ ਬਈ ਇਹਨੂੰ ਸੂਈ ਨੂੰ?
ਇਹਨੂੰ ਛੇ ਸੱਤ ਦਿਨ ਇਹਨੂੰ ਹੋ ਗਿਆ ਜੀ।
ਛੇ ਸੱਤ ਦਿਨ ਇਹਨੂੰ ਹੋ ਗਏ। ਇਹਦੇ ਮਗਰ ਬੱਚਾ?
ਹਾਂਜੀ, ਬੱਚਾ ਜੀ ਇਹਦਾ।
ਇਹਦੇ ਮਗਰ ਵੀ ਬੱਚਾ।
ਹਾਂਜੀ।
ਠੀਕ ਆ। ਦੁੱਧ ਬਈ ਹੁਣ ਕਿੰਨਾ ਤਿਆਰ ਆ?
ਦੁੱਧ ਇਹਦੇ ਥੱਲੇ ਵੀਹ ਕਿਲੋ ਜੀ।
ਇਹਦੇ ਥੱਲੇ ਵੀਹ ਕਿਲੋ।
ਹਾਂਜੀ।
ਠੀਕ ਆ। ਦੂਜਾ ਸੂਆ, ਚਾਰ ਪੰਜ ਦਿਨ ਹੋ ਗਏ ਦੋਸਤੋ ਸੂਈ ਨੂੰ। ਤੇ ਚਵਾਈ ਦੀ ਇਹ ਵੀ ਸਾਫ ਸੁਥਰੀ ਹੈ ਬਾਈ?
ਹਾਂਜੀ, ਸਾਫ ਸੁਥਰੀ।
ਠੀਕ ਆ। ਲਓ ਬਈ, ਇਹਦਾ ਵੀ ਕੱਦ ਕਾਠ ਸੋਹਣਾ, ਤੋੜ ਕੇ ਤੁਹਾਨੂੰ ਵਿਖਾ ਦਿੰਨੇ ਆ। ਥੋੜੀਆਂ ਥੋੜੀਆਂ ਨਾ ਦੋਸਤੋ ਮੁੱਢੀਆਂ ਹੀ ਫੁੱਟੀਆਂ ਹੋਈਆਂ, ਤਾਂ ਵੈਸੇ ਥੱਲੇ ਨੂੰ ਹੀ ਆ, ਸਿੰਗ ਦਗਾਏ ਹੋਏ ਸੀਗੇ। ਕਈ ਦਗਾਉਣ ਚ ਉੱਨੀ ਕੀ ਹੋ ਜਾਂਦਾ। ਦੇਖ ਸਕਦੇ ਆ ਹਵਾਨਾ ਇਹਦਾ ਵੀ ਦੋਸਤੋ ਸੋਹਣਾ ਤਿਆਰ ਕੀਤਾ ਹੋਇਆ, ਦੇਖ ਸਕਦੇ ਆ। ਬਾਕੀ ਕੋਈ ਲਿੱਸੀ ਲਾਮੀ ਨਹੀਂ ਦੋਸਤੋ, ਕਿਉਂਕਿ ਸੂਈ ਹੋਈ ਆ, ਚਾਰ ਪੰਜ ਦਿਨ ਹੋ ਗਏ ਸੂਈ ਨੂੰ। ਤੇ ਵੀਹ ਕਿਲੋ ਦੁੱਧ ਇਸ ਵਕਤ ਤਿਆਰ ਆ, ਜਿਹੜਾ ਤੁਸੀਂ ਚੋ ਕੇ ਲੈ ਜਾਣਾ ਇੱਥੇ ਆ ਕੇ ਆਪਦੀ ਤਸੱਲੀ ਕਰਕੇ। ਦੇਖ ਸਕਦੇ ਆ ਥਣਾਂ ਦਾ ਸਾਈਜ਼ ਆ ਦੋਸਤੋ ਬਹੁਤ ਸੋਹਣਾ, ਮਿਲਕ ਵੇਨ ਵੀ ਚੰਗੀ ਆ ਦੋਸਤੋ, ਕੱਦ ਕਾਠ ਵੀ ਸੋਹਣਾ। ਤੇ ਦੋਵੇਂ ਪਾਸਿਆਂ ਤੋਂ ਤੁਹਾਨੂੰ ਪਹਿਲਾਂ ਹਵਾਨੇ ਦੀ ਜੱਜਮੈਂਟ ਕਰਾ ਦਈਏ, ਫਿਰ ਆਪਾਂ ਵੀਰ ਤੋਂ ਰੇਟ ਇਹਦਾ ਪੁੱਛ ਲੈਂਦੇ। ਵੇਖ ਸਕਦੇ ਹਾਂ ਬਿਲਕੁਲ ਸਾਫ ਸੁਥਰਾ ਹਵਾਨਾ। ਵੀਰ ਇਹਦਾ ਰੇਟ ਕੀ ਕਰ ਦਿਆਂਗੇ ਫਿਰ?
ਇਹ ਅੱਸੀ ਹਜ਼ਾਰ ਰੁਪਏ ਵੀਰੇ।
ਇਹ ਅੱਸੀ ਹਜ਼ਾਰ, ਇਹ ਚੋਂ ਹੀ ਮਾਨਤਾਨ ਕਰ ਦਿਆਂਗੇ।
ਹਾਂਜੀ। ਹਾਂਜੀ।
ਠੀਕ ਆ। ਲਓ ਵੀ ਹੁਣ ਮੱਝਾਂ ਕਿਹੜੀਆਂ ਵਿਖਾਉਣੀਆਂ ਬਾਈ?
ਮੱਝ ਇੱਕ ਇਹ ਆ, ਇੱਕ ਅੰਦਰ ਆ।
ਇੱਕ ਆ ਖੜੀ।
ਹਾਂ, ਪਰ
ਠੀਕ ਹੈ। ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਵੀਰੇ ਹੋ ਗਿਆ ਗਾ ਢਾਈ ਮਹੀਨੇ ਹੋ ਗਏ।
ਢਾਈ ਮਹੀਨੇ ਹੋ ਗਏ।
ਹਾਂਜੀ।
ਠੀਕ ਆ। ਤੇ ਹੁਣ ਬਾਈ ਦੁੱਧ ਕਿੰਨਾ ਤਿਆਰ ਆ?
ਦੁੱਧ ਇਹਦੇ ਥੱਲੇ ਹੀ ਅੱਠ ਤੋਂ ਪਲੱਸ ਆ, ਨੌ ਅੱਠ ਬਸ, ਰੋਜ਼ ਕਿਤੇ ਵੱਧ ਘੱਟ ਹੋ ਜਾਂਦਾਗਾ, ਅੱਠ ਤੋਂ ਪਲੱਸ ਆ।
ਠੀਕ ਆ, ਅੱਠ ਤੋਂ ਪਲੱਸ ਹੈਗਾ ਜਿਹੜਾ ਚਵਾ ਦੇਣਾ।
ਹਾਂਜੀ।
ਚਵਾਈ ਦੀ ਸਾਫ ਸੁਥਰੀ ਆ।
ਹਾਂਜੀ, ਸਾਫ ਸੁਥਰੀ ਵਧੀਆ।
ਠੀਕ ਆ। ਬੱਚਾ ਬਾਈ
ਬੱਚਾ ਇਹਦੇ ਪਿੱਛੇ ਕੱਟਾ ਪੂਰਾ ਜੀ।
ਕੱਟਾ ਹੈਗਾ ਬੂਰਾ।
ਹਾਂਜੀ।
ਲਓ ਵੀ ਆਹ ਬੂਰਾ ਕੱਟਾ ਵੇਖ ਸਕਦੇ ਆ। ਤੇ ਢਾਈ ਮਹੀਨੇ ਹੋ ਗਏ ਸੂਈ ਨੂੰ, ਅੱਠ ਕਿਲੋ ਦੁੱਧ ਜਾਣੀ ਕਿ ਵੱਧ ਹੀ ਅੱਠ ਤੋਂ ਬਾਈਆਂ ਦਾ ਉੱਪਰ ਹੋਊਗਾ। ਤੇ ਢਾਈ ਮਹੀਨੇ ਹੋ ਗਏ ਸੂਈ ਨੂੰ। ਤੇ ਬਾਈ ਇਹਦੇ ਕੋਈ ਸੀਮਨ ਲਵਾਤਾ ਆਪਾਂ ਦੱਸਦੇ ਸੀ।
ਸੀਵਨ ਵੀਰੇ ਲਵਾਇਆ ਵੀਹ ਕੁ ਦਿਨ ਹੋ ਗਿਆ, ਪਰ ਆਪਾਂ ਵੀ ਇਹ ਖਾਲੀ ਕਰਕੇ ਦਵਾਂਗੇ।
ਠੀਕ ਆ, ਖਾਲੀ ਕਰਕੇ ਦੇਵਾਂ। ਠੀਕ ਆ।
ਹਾਂਜੀ।
ਲੈ ਵੀ ਇਹਦਾ ਵੀ ਤੁਹਾਨੂੰ ਥਣ ਹਵਾਨਾ ਥੱਲੇ ਹੋ ਕੇ ਵਿਖਾ ਦਿੰਨੇ, ਵੇਖ ਸਕਦੇ ਥਣਾਂ ਦਾ ਸਾਈਜ਼ ਗਿਆ, ਵੇਖ ਸਕਦੇ ਆ ਦੋਸਤੋ। ਅਗਲੇ ਨਾਲ ਅਗਲਾ ਸੇਮ ਆ ਤੇ ਮਗਰਲੇ ਨਾਲ ਮਗਰਲਾ। ਅੱਠ ਕਿਲੋ ਦੁੱਧ ਜਿਹੜਾ ਤੁਸੀਂ ਚੋ ਕੇ ਲੈ ਜਾਣਾ, ਸਿੰਗ ਕੁਆਲਿਟੀ ਵੇਖ ਸਕਦੇ। ਲੈ ਵੀ ਇਹਨੂੰ ਵੀ ਤੋਰ ਲਈ ਮਾੜਾ ਜਿਹਾ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਸਿੰਗ ਕੁੰਡਾ ਥੋੜਾ ਜਿਹਾ ਹੋ ਕੇ ਪਿੱਛੇ ਤੋਂ ਮੁੜਿਆ ਦੋਸਤੋ, ਵੇਖ ਸਕਦੇ ਆ। ਪੂਛ ਥੋੜੀ ਭਾਰੀ ਕਰਕੇ ਹਵਾਨਾ ਨਹੀਂ ਲੱਗ ਹੁੰਦਾ, ਦੇਖ ਸਕਦੇ ਆ। ਲਓ ਵੀ ਜਿਹੜੇ ਵੀਰ ਤੋਕੜਾਂ ਮੱਝਾਂ ਲੈਣ ਦੇ ਪਸੰਦ ਕਰਦੇ ਆ ਨਾ, ਤੋਕੜਾਂ ਮੱਝਾਂ, ਤੇ ਵੀਰ ਕੋਲੇ ਅੱਜ ਦੋ ਤੋਕੜਾਂ। ਸੀਮਨ ਵੀ ਦੋਸਤੋ ਦੋਵਾਂ ਦੇ ਹੀ ਲੱਗੇ ਹੋਏ ਆ, ਉਹ ਅੱਗੇ ਤੁਹਾਡੀ ਕਿਸਮਤ ਆ। ਬਾਈਆਂ ਦਾ ਆਪਾਂ ਖਾਲੀ ਕਰਕੇ ਦੇ ਦੇਣੀ ਆ।
ਕੀ ਕਰ ਦਿਆਂਗੇ ਵੀਰ ਫਿਰ?
ਵੀਰੇ ਦਾ ਰੇਟ ਪਚਾਸੀ ਹਜ਼ਾਰ ਰੁਪਇਆ।
ਇਹਦਾ ਪਚਾਸੀ ਹਜ਼ਾਰ।
ਹਾਂਜੀ।
ਮਾਨਤਾਨ ਇਹ ਚੋਂ ਵੀ ਕਰ ਦਿਆਂਗੇ।
ਹਾਂਜੀ।
ਠੀਕ ਆ, ਲਓ ਵੀ ਮਾਨਤਾਨ ਤੁਹਾਡਾ ਇਹਦੇ ਵਿੱਚੋਂ ਵੀ ਹੋ ਜਾਣਾ। ਇਹਦਾ ਰੇਟ ਪਚਾਸੀ ਹਜ਼ਾਰ। ਇਸ ਤੋਂ ਅੱਗੇ ਦੋਸਤੋ ਇੱਕ ਨਾ ਬਾਈ ਕੋਲੇ ਅੰਦਰ ਬੰਨੀ ਗਈ ਹੈ, ਉਹਦੀ ਜਾਣਕਾਰੀ ਲੈ ਲੈਂਦੇ ਆ। ਤੋਕੜ ਮੱਝ ਵੇਖ ਸਕਦੇ ਆ। ਇਹਨੂੰ ਬਾਈ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਚਾਰ ਮਹੀਨੇ ਹੋ ਗਏ ਆ।
ਚਾਰ ਮਹੀਨੇ ਹੋ ਗਏ।
ਹਾਂਜੀ।
ਠੀਕ ਆ, ਹੁਣ ਦੁੱਧ ਕਿੰਨਾ ਬਈ ਇਸ ਵਕਤ?
ਦੁੱਧ ਅੱਠ ਕਿਲੋ ਜੀ।
ਅੱਠ ਕਿਲੋ ਦੁੱਧ ਆ।
ਹਾਂਜੀ।
ਠੀਕ ਆ, ਤੇ ਇਹਦੇ ਵੀ ਸੀਮਨ ਲਵਾਤਾ ਸੀ ਆਪਾਂ?
ਹਾਂਜੀ, ਇਹਦੇ ਹਫਤਾ ਹੋਇਆਗਾ।
ਹਫ਼ਤਾ ਹੋ ਗਿਆ।
ਹਾਂਜੀ, ਇਹਦੇ ਹਫਤੇ ਹੋਇਆ।
ਠੀਕ ਆ, ਸੂਆ ਕਿੰਨਵਾਂ ਸੂਈ ਹੈ ਬਈ?
ਇਹ ਵੀਰੇ ਦੂਜਾ ਸੂਆ ਸੂਈ ਆ, ਹੁਣ ਗਾਂ ਤੀਜੇ ਲਈ ਸੂਣਾ ਇਹਨੇ ਜਦੋਂ ਵੀ ਤਿਆਰ ਬਣੂਗੀ।
ਤੀਜੇ ਲਈ ਆਪਾਂ ਸੀਮਨ ਲਵਾਇਆ ਜਾਣੀ ਕਿ।
ਹਾਂਜੀ।
ਠੀਕ ਆ, ਲਓ ਵੀ ਸਿੰਗ ਵੇਖ ਸਕਦੇ ਕੁੰਡਾ ਸਿੰਗ ਆ ਤੇ ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ। ਸਾਈਜ਼ ਦੀ ਗੱਲ ਕਰ ਲਈਏ ਦੋਸਤੋ, ਸਾਈਜ਼ ਥਣਾਂ ਦਾ ਸੋਹਣਾ। ਗੈਪ ਬੇਸ਼ੱਕ ਅਗਲੇ ਤੋਂ ਅਗਲੇ ਥਣ ਦਾ ਤਾਂ ਚੰਗਾ ਦੋਸਤੋ, ਤੇ ਅਗਲੇ ਤੋਂ ਪਿਛਲੇ ਦਾ ਬੇਸ਼ੱਕ ਘੱਟ ਆ। ਥਣਾਂ ਦਾ ਸਾਈਜ਼ ਦੋਸਤੋ ਸੋਹਣਾ, ਕੋਈ ਏਡੀ ਦਿੱਕਤ ਨਹੀਂ ਆਉਣੀ ਚਵਾਈ 'ਚ। ਜੇ ਗੱਲ ਕਰ ਲਈਏ ਥਣ ਛੋਟਾ ਹੋਵੇ ਤਾਂ ਫਿਰ ਮੰਨਦੇ ਆ ਵੀ ਆਪਾਂ ਦਿੱਕਤ ਆ ਸਕਦੀ। ਥਣ ਪੂਰਾ ਹੀ ਚੰਗਾ ਦੋਸਤੋ, ਸੋਹਣਾ ਹਵਾਨਾ ਦੋਸਤੋ। ਬਾਕੀ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਇਹਦਾ ਬੱਚਾ ਆਹਾ ਹੈਗਾ, ਕੱਟਾ ਹੀ ਇਹਦੇ ਮਗਰ। ਲੈ ਵੀ ਖੋਲ ਲਈ, ਦੇਖ ਸਕਦੇ ਆ ਦੋਸਤੋ, ਬਿਲਕੁਲ ਸਾਫ ਸੁਥਰੀ ਝੋਟੀ ਹੈ ਦੋਸਤੋ। ਇੱਥੇ ਆਉਂਗੇ ਤਾਂ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ ਜੀ। ਦੂਜਾ ਸੂਆ ਸੂਈ ਆ, ਤੀਜੇ ਸੂਏ ਲਈ ਬਾਈ ਨੇ ਸੀਮਨ ਲਵਾਇਆ ਹੋਇਆ, ਇੱਕ ਹਫ਼ਤਾ ਹੋ ਗਿਆ। ਇਹਦਾ ਰੇਟ ਕੀ ਕਰ ਦਿਆਂਗੇ?
ਇਹਦਾ ਪਝੱਤਰ ਹਜ਼ਾਰ ਰੁਪਇਆ ਵੀਰੇ।
ਪਝੱਤਰ ਹਜ਼ਾਰ।
ਹਾਂਜੀ।
ਇਹ ਚੋਂ ਹੀ ਮਾਨਤਾਨ ਕਰ ਦਿਆਂਗੇ।
ਹਾਂਜੀ ਵੀਰੇ, ਕਰ ਦਾਂਗੇ, ਕੋਈ ਗੱਲ।
ਠੀਕ ਆ, ਲਓ ਬਈ ਰੇਹ ਦਾ ਰੇਟ ਪਝੱਤਰ ਹਜ਼ਾਰ ਰੁਪਈਆ। ਕੋਈ ਵੀ ਨਗ ਦੋਸਤੋ, ਛੇਆਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਹੋਵੇ ਤਾਂ ਤੁਸੀਂ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਆ, ਰੂਟੀਨ 'ਚ ਹੀ ਬਾਈ ਕੋਲੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਤੇ ਬਾਕੀ ਦੋਸਤੋ ਬਾਈ ਦੇ ਸੈਟਅਪ ਦੀ ਗੱਲ ਕਰੀਏ ਨਾ, ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਉੱਤੇ ਨਾ ਬਾਈ ਨੇ ਕਾਨੇ ਪਾਏ ਹੋਏ ਆ ਤੇ ਬਾਕੀ ਠੰਡਾ ਮਾਹੌਲ ਆ। ਤੇ ਇੱਕ ਹੋਰ ਗੱਲ ਦੋਸਤੋ ਦੱਸੀਏ, ਬਾਈ ਨੇ ਆਹ ਜਿਹੜੀ ਖੁਰਲੀ ਬਣਾਈ ਹੈ ਨਾ, ਇਹਦੇ ਅੰਦਰ ਵੀ ਪਸ਼ੂ ਪੱਠੇ ਖਾ ਲੈਂਦੇ ਤੇ ਬਾਹਰਲੇ ਪਾਸੇ ਵੀ, ਇੱਕ ਖੁਰਲੀ ਨਾਲ ਦੋਵੇਂ ਪਾਸੇ ਹੀ ਸਰ ਜਾਂਦਾ। ਬਹੁਤ ਵਧੀਆ ਦੋਸਤੋ ਬਣਾਇਆ ਹੋਇਆ, ਵੇਖ ਸਕਦੇ ਆ। ਇੱਧਰ ਅੰਦਰ ਪਸ਼ੂ ਬੰਨੇ ਜਾਂਦੇ ਆ ਤੇ ਇੱਧਰ ਬੰਨਣੇ ਆ ਤਾਂ ਇੱਧਰ ਬਾਹਰ ਬੰਨੇ ਜਾਂਦੇ ਆ। ਬਾਕੀ ਪੂਰਾ ਵਧੀਆ ਬਣਾਇਆ ਹੋਇਆ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਲਓ ਵੀ ਇੱਕ ਨਾ ਬਾਈ ਕੋਲੇ ਆ ਇੰਜਨ ਹੈਗਾ, ਜਿਹੜਾ ਆਪਾਂ ਕਹਿ ਦਿੰਦੇ ਆ ਨਾਲ ਹੀ ਪੱਖਾ, ਫੀਟਰੀ ਇੰਜਨ ਬੋਲਦੇ ਆ ਇਹਨੂੰ ਆਪਾਂ।
ਤੇ ਜੇ ਕਿਸੇ ਵੀਰ ਨੂੰ ਦੋਸਤੋ ਇਹ ਚਾਹੀਦਾ ਹੋਵੇ ਤੇ ਇਹ ਵੀ ਦੋਸਤੋ ਬਾਈ ਨੇ ਸੇਲ ਕਰ ਦੇਣਾ। ਤੇ ਬਾਈ ਕਿੰਨਾ ਟਾਈਮ ਹੋ ਗਿਆ ਇਹਨੂੰ ਲਿਆਂਦੇ ਨੂੰ, ਆਪਾਂ ਕਿੰਨਾ ਟਾਈਮ ਚਲਾਇਆ?
ਇਹਨੂੰ ਵੀਰੇ ਲਿਆਂਦੇ ਨੂੰ ਪੰਜ ਸਾਲ ਹੋ ਗਿਆ ਹੈਗਾ।
ਪੰਜ ਸਾਲ।
ਤੇ ਜਦੋਂ ਕਿਤੇ ਲੋੜ ਹੁੰਦੀ ਆ, ਬੰਦੀ ਆਉਂਦੀ ਆ, ਬਸ ਉਦੋਂ ਲੋੜ ਪੈਂਦੀ ਆ।
ਅੱਛਾ,
ਬਾਕੀ ਮੋਟਰ ਚੱਲਦੀ ਆ, ਆਪਣੇ ਦੋਵੇਂ ਸਾਈਡ ਤੇ ਖਾਲੇ ਆ, ਨਹਿਰ ਚੱਲਦੀ ਆ।
ਠੀਕ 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 ਠੀਕ।
ਤੇ ਹੁਣ ਸਾਡੇ ਤੋਂ ਫ੍ਰੀ ਸੀਗਾ, ਅਸੀਂ ਆਖਿਆ ਤਾਂ ਸੇਲ ਕਰੀ ਜਾਂਦੇ ਆ।
ਲਓ ਬਈ ਬਾਈ ਦਾ ਢਾਣੀ ਦੇ ਵਿੱਚ ਹੀ ਕਿਉਂਕਿ ਪਿਆ ਇੱਥੇ, ਅਗਲਾ ਕਹਿੰਦਾ ਕਈ ਵਾਰੀ ਚੀਜ਼ ਪਈ ਖਰਾਬ ਹੋਈ ਜਾਂਦੀ ਹੈ, ਬਾਈਆਂ ਦਾ ਆਪਾਂ ਸੇਲ ਕਰ ਦਿੰਦੇ ਹਾਂ, ਕਿਉਂਕਿ ਨਾਲ ਹੀ ਆ ਵੇਖ ਸਕਦੇ ਆ ਮੋਟਰ ਲੱਗੀ ਹੋਈ ਆ, ਟਰਾਂਸਫਾਰਮ ਨਾਲ ਆ। ਵਾਕਈ ਦੋਸਤੋ ਬਾਈ ਦੀ ਗੱਲ ਸਹੀ ਆ, ਖਾਲਾ ਨਾਲ ਵਗੀ ਜਾਂਦਾ, ਵੇਖ ਸਕਦੇ ਆ ਕੱਸੀ ਦਾ ਪਾਣੀ ਵਾਧੂ ਆ, ਬਾਈਆਂ ਦਾ ਖਰਾਬ ਹੋ ਜਾਣਾ, ਆਪਾਂ ਸੇਲ ਹੀ ਕਰ ਦਿੰਦੇ ਆ। ਵੇਖ ਸਕਦੇ ਆ ਪਾਣੀ ਵਗਦਾ ਇਸ ਵਕਤ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਬਾਈ ਦਾ ਨੰਬਰ ਸਕਰੀਨ ਤੇ ਹੀ ਚੱਲ ਰਿਹਾ, ਇਸ ਨੰਬਰ ਤੇ ਹੀ ਸੰਪਰਕ ਕਰ ਸਕਦੇ ਆ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ।